ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜਿਓ Sukhraj PB30 channel ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਦੋਦਾ, ਦੋਦਾ ਕੌਣੀ ਨਾਲ ਨਾਲ ਪੈ ਜਾਂਦੇ ਆ ਪਿੰਡ ਇਹ, ਤੇ ਮੇਨ ਰੋਡ ਤੇ ਆ, ਬਠਿੰਡਾ ਰੋਡ ਤੇ ਇਹ ਪਿੰਡ। ਤੇ ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਇਹ। ਤੇ ਖੇਤੀਬਾੜੀ ਦੇ ਨਾਲ ਨਾਲ ਦੋਸਤੋ ਬਹੁਤ ਚੰਗੇ ਪਸ਼ੂ ਪਾਲਣ ਦਾ ਕੰਮ। ਬਾਈ ਦੀ ਇੰਨੀ ਕੁ ਸੇਵਾ ਪਸ਼ੂਆਂ ਦੀ ਵੀ ਮਹੀਨੇ ਡੇਢ ਮਹੀਨੇ ਦੇ ਵਿੱਚ ਇੱਕ ਅੱਧਾ ਪਸ਼ੂ ਇਹ ਬਾਈ ਜੀ ਸੇਲ ਕਰ ਦਿੰਦੇ ਆ। ਘਰ ਦੇ ਪਸ਼ੂ ਹੁੰਦੇ ਆ ਬਾਈ ਕੋਲੇ, ਤੇ ਲੋੜ ਤੋਂ ਜਦੋਂ ਕੋਈ ਜ਼ਿਆਦੇ ਪਸ਼ੂ ਵੱਧ ਜੇ ਉਹਨੂੰ ਇਹ ਸੇਲ ਕਰਦੇ ਆ। ਵਪਾਰ ਲਾਈਨ ਦਾ ਕੰਮ ਨਹੀਂਗਾ ਇਹਨਾਂ ਦਾ, ਘਰੇਲੂ ਪਸ਼ੂ ਪਾਲਕ ਆ ਵੀਰ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਜਿਹੜੀ ਝੋਟੀ ਤੁਸੀਂ ਦੇਖ ਰਹੇ ਹੋ, ਪਹਿਲਾ ਸੂਆ ਇਹਨੇ ਸੂਣਾ ਹੈ। ਬਹੁਤ ਚੰਗੇ ਦੁੱਧ ਰਿਕਾਰਡ ਦੀ ਇਹਦੀ ਮਾਂ ਸੀ, ਚੰਗਾ ਦੁੱਧ ਕੱਢੂਗੀ ਉਮੀਦ ਕਰਦੇ ਆ। ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ, ਸਾਰੀ ਡਿਟੇਲ ਬਾਈ ਦੀ ਝੋਟੀ ਦੀ ਲੈ ਕੇ ਬਾਈ ਤੋਂ ਆਪਾਂ ਸਾਂਝੀ ਕਰ ਦਿੰਨੇ ਆ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਘੰਟੀ ਵਾਲਾ ਬਟਨ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ। ਤੇ ਫੇਸਬੁੱਕ ਪੇਜ ਆ ਦੋਸਤੋ ਆਪਣਾ ਸ਼ੌਂਕੀ PB30, ਨਾਲ ਨਾਲ ਉਹਨੂੰ ਵੀ ਫੋਲੋ ਕਰਿਓ, ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਦੇਖ ਰਹੇ ਆ ਉਹ ਵੀ ਜਰੂਰ ਫੋਲੋ ਕਰ ਲੈਣ। ਤੇ ਆਓ ਸਾਰੀ ਜਾਣਕਾਰੀ ਲੈਂਦੇ ਆ ਦੋਸਤੋ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਨਾਮ ਆਪਣਾ ਸੁਖਵੀਰ ਸਿੰਘ।
ਸੁਖਵੀਰ ਸਿੰਘ।
ਹਾਂਜੀ, ਪਿੰਡ ਦੋਦਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਠੀਕ ਹੈ ਜੀ। ਤੇ ਬਾਈ ਜੀ, ਝੋਟੀ ਆਪਣੇ ਘਰ ਦੀ ਹੈ ਇਹ?
ਹਾਂਜੀ, ਆਪਣੇ ਘਰ ਦੀ ਹੈ ਜੀ ਝੋਟੀ।
ਠੀਕ ਹੈ। ਤੇ ਪਹਿਲਾ ਸੂਆ ਸੂੰਦੀ ਆ?
ਪਹਿਲਾ ਸੂਆ ਸੂੰਦੀ ਹੈ, ਹਾਂਜੀ।
ਤੇ ਬਾਈ ਕਿੰਨੇ ਕੁ ਦਿਨ ਲੈਂਦੀ ਆ ਇਹ?
ਇਹਦੇ 8 ਦਿਨ ਪਏ ਆ ਜੀ ਦਿਨ ਪੂਰੇ ਹੋਣ ਦੇ ਲਿਖਤੀ ਰੂਪ 'ਚ ਜੀ।
ਲਿਖਤੀ ਰੂਪ ਚ 8 ਦਿਨ ਸੂਣ ਚ ਪਏ ਆ।
ਹਾਂਜੀ।
ਤੇ ਬਾਈ ਮਾਂ ਇਹਦੀ ਤੁਹਾਡੇ ਕੋਲੇ ਸੀ, ਕਿੰਨਾ ਕੁ ਦੁੱਧ ਸੀ ਉਹਦੇ ਥੱਲੇ?
ਇਹਦੀ ਮਾਂ ਆਪਣੇ ਕੋਲੇ ਸੀਗੀ, ਉਹ ਆਪਾਂ ਸੇਲ ਕੀਤੀ ਨੇ 10 ਕੁ ਦਿਨ ਹੀ ਹੋਇਆ, ਤੁਹਾਡੇ ਚੈਨਲ ਤੇ ਸੇਲ ਹੋਈ ਆ ਉਹ। 16 ਲੀਟਰ ਦੁੱਧ ਅੱਜ ਵੀ ਦੇਈ ਤੇ ਕਿਹੜਾ ਬੰਦਾ ਲੈ ਕੇ ਗਿਆ, ਉਹਦਾ ਆਪਾਂ ਕਨੈਕਟ ਨੰਬਰ ਦੇ ਦਾਂਗੇ।
ਠੀਕ ਹੈ ਜੀ।
ਹਾਂ, ਤੇ ਆਪਾਂ 10 ਕੁ ਦਿਨ ਹੀ ਹੋਇਆ ਆਪਣੀ ਵੀਡੀਓ ਤੁਹਾਡੇ ਚੈਨਲ ਤੇ ਵੇਚੀ ਉਹ ਵੀ।
ਠੀਕ ਹੈ।
ਹਾਂਜੀ।
ਤੇ ਆਪਣਾ ਖੇਤੀਬਾੜੀ ਦਾ ਹੀ ਕਾਰੋਬਾਰ ਆ ਨਾ?
ਹਾਂਜੀ, ਆਪਣਾ ਖੇਤੀਬਾੜੀ ਦਾ, ਘਰ ਦੇ ਪਸ਼ੂ ਹੈ ਜੀ।
ਘਰ ਦੇ ਪਸ਼ੂ ਆ।
ਹਾਂਜੀ।
ਠੀਕ ਹੈ। ਤੇ ਬਾਈ ਇਹ ਕਿੰਨੇ ਕ ਦੁੱਧ ਪਾ ਦੂ ਪਹਿਲੇ ਸੂਏ ਤੁਹਾਡੇ ਅੰਦਾਜ਼ੇ ਨਾਲ?
ਅੰਦਾਜ਼ੇ ਨਾਲ ਗਾਂ ਦਾ ਵੇਖੋ ਜੀ, ਆਪਾਂ ਤਾਂ 10 ਲੀਟਰ ਮੰਨਦੇ ਆ, 10 ਦੇ 10 11 ਲੀਟਰ ਦੇ ਵਿੱਚ ਆਰਾਮ ਦੇ ਨਾਲ ਖੁੱਲਾ ਪਾ ਦੂਗੀ, ਦੇ ਤਾਂ 12 ਵੀ ਦੇ ਦੇ ਸੇਵਾ ਵਾਲਾ ਹੋਵੇ ਤਾਂ।
ਠੀਕ ਹੈ ਜੀ, ਪਰ 10 ਦੀ ਗਾਰੰਟੀ ਆ।
10 ਦੀ ਗਾਰੰਟੀ ਹੈ ਜੀ, ਇਹਨੇ ਗੱਪ ਮਾਰਨ ਕੋਈ ਮਰਜ਼ੀ ਮਾਰੀ ਜਾਵੇਗਾ ਭਾਈ।
ਤੇ ਸੀਮਨ ਬਾਈ ਇਹਦੇ ਕਿਹੜਾ ਲੱਗਿਆ?
ਸੀਮਨ ਵੈਸੇ ਚੰਗਾ ਲੱਗਿਆ, ਡਿਟੇਲ ਕੋਈ ਨਹੀਂ ਆਪਣੇ ਕੋਲੇ। ਆਪਣੇ ਕੋਲੇ ਪਿੰਡੋਂ ਡਾਕਟਰ ਨੇ ਲਾਇਆ, ਪ੍ਰਾਈਵੇਟ ਡਾਕਟਰ ਆ, ਉਹਦਾ ਲੱਗਿਆ ਹੋਇਆ।
ਠੀਕ ਹੈ, ਚੰਗੇ ਸੀਮਨ ਭਰਾਉਣੇ ਆ।
ਹਾਂਜੀ।
ਲਓ ਵੀ ਮਿੱਤਰੋ, ਝੋਟੀ ਤੁਹਾਨੂੰ ਦਿਖਾ ਦਿੰਦੇ ਆ। ਪਹਿਲਾ ਸੂਆ ਕਰਮਾਂ ਵਾਲੀ ਨੇ ਸੂਣਾ ਹੈ, ਗੋਲ ਸਿੰਗ ਆ, ਮੋਹਰਾ ਕੈਟਾਗਰੀ 'ਚ ਪੈਂਦੀ ਆ ਬਿਲਕੁਲ। ਦੇਖ ਸਕਦੇ ਹੋ ਤੁਸੀਂ, ਦੋਨਾਂ ਪਾਸਿਆਂ ਤੋਂ ਸਿੰਗਾਂ ਦਾ ਸਾਈਜ਼ ਇੱਕੋ ਜਿਹਾ ਤੇ ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਦੇ ਆ।
ਦੇਖ ਸਕਦੇ ਹੋ ਦੋਸਤੋ, ਥਣਾਂ ਦਾ ਸਾਈਜ਼ ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਨੇ ਆ। ਮਗਰਲੇ ਨਾਲ ਮਗਰਲਾ ਥਣ ਬਰਾਬਰ ਆ ਤੇ ਮੂਹਰਲੇ ਨਾਲ ਮੂਹਰਲਾ ਥਣ ਬਰਾਬਰ ਆ ਤੇ ਵਿੱਥ ਚੰਗੀ ਆ। ਲਓ ਵੀ ਮਿੱਤਰੋ, ਹਵਾਨਾ ਸਾਫ ਸੁਥਰਾ ਹੈ, ਦੋਨਾਂ ਪਾਸਿਆਂ ਤੋਂ ਤੁਹਾਨੂੰ ਦਿਖਾ ਦਿੰਨੇ ਆ। ਪਿਛਲੇ ਪਾਸਿਓਂ ਹਵਾਨਾ ਦੋਸਤੋ ਬਹੁਤ ਸਾਫ ਸੁਥਰਾ ਦੇਖ ਸਕਦੇ ਹੋ ਤੁਸੀਂ। ਹਜੇ ਹਫਤਾ 10 ਦਿਨ ਸੂਣ ਚ ਬਾਕੀ ਆ। ਪਿੱਠ ਪੁੜਾ ਚੰਗਾ, ਤੋਰ ਕੇ ਤੁਹਾਨੂੰ ਦਿਖਾਵਾਂਗੇ, ਪਹਿਲਾਂ ਥਣ ਦਿਖਾ ਦਈਏ। ਦੋਨਾਂ ਪਾਸਿਆਂ ਤੋਂ ਦੋਸਤੋ ਸੇਮ ਸਾਈਜ਼ ਆ ਥਣਾਂ ਦਾ, ਮਗਰਲੇ ਨਾਲ ਮਗਰਲਾ ਬਰਾਬਰ ਆ ਤੇ ਮੂਹਰਲੇ ਨਾਲ ਮੂਹਰਲਾ ਬਰਾਬਰ ਆ। ਮੂਹਰਲੇ ਥਣ ਥੋੜੇ ਛੋਟੇ ਤੇ ਮਗਰਲੇ ਥਣ ਥੋੜੇ ਜਿਹੇ ਵੱਡੇ ਆ। ਬਾਕੀ ਤੁਹਾਨੂੰ ਤੋਰ ਕੇ ਦਿਖਾਉਣੇ ਆ ਦੋਸਤੋ, ਤੁਰਦਿਆਂ ਤਾਂ ਤੁਹਾਨੂੰ ਸਾਰੀ ਜੱਜਮੈਂਟ ਇਹਦੀ ਆ ਜਾਣੀ ਆ। ਚੰਗਾ ਕੱਦ ਕਾਠ ਆ, ਰਾਜੀ ਬਲੀ ਵੀ ਚੰਗੀ ਆ ਦੋਸਤੋ। ਘਰ ਦੇ ਪਸ਼ੂ ਹੁੰਦੇ ਆ ਬਾਈ ਕੋਲੇ। ਲਗਾਤਾਰ ਬਾਈ ਦੀ ਪੰਜਵੀਂ ਛੇਵੀਂ ਵੀਡੀਓ ਆਪਣੇ ਚੈਨਲ ਤੇ ਪਈ ਆ ਤੇ ਬਹੁਤ ਵਧੀਆ ਪਸ਼ੂ ਸਾਂਭਦੇ ਇਹ। ਲਓ ਵੀ ਸੱਜਣੋ, ਤੁਰਦਿਆਂ ਤੋਂ ਤੁਹਾਨੂੰ ਹਵਾਨੇ ਦੀ ਇਹਦੀ ਜੱਜਮੈਂਟ ਆ ਜਾਣੀ ਆ। ਸਾਫ ਸੁਥਰਾ ਹਵਾਨਾ ਹੈ, ਪੱਧਰਾ ਹਵਾਨਾ ਹੈ। ਅਗਲੇ ਥਣ ਨਾਲ ਅਗਲਾ ਬਰਾਬਰ ਆ ਤੇ ਮਗਰਲੇ ਨਾਲ ਮਗਰਲਾ ਬਰਾਬਰ। ਤੋਰੋ। ਘਰੇਲੂ ਪਸ਼ੂ ਆ ਬਾਈ ਜੀ ਹਰਾਂ ਦੇ, ਕੋਈ ਵਪਾਰ ਲਾਈਨ ਦਾ ਕੰਮ ਨਹੀਂਗਾ ਤੇ ਚੰਗੀ ਮਿਹਨਤ ਕਰਨ ਵਾਲੇ ਵੀਰ ਆ ਇਹ। ਮਹੀਨੇ 2 ਮਹੀਨਿਆਂ ਤੋਂ ਕੋਈ ਪਸ਼ੂ ਇਹਨਾਂ ਦੇ ਤਿਆਰ ਹੋਇਆ ਹੀ ਰਹਿੰਦਾ ਤੇ ਘਰ ਦੇ ਪਸ਼ੂ ਇਹ ਸੇਲ ਕਰ ਦਿੰਦੇ ਆ ਜਦੋਂ ਕੋਈ ਵੱਧ ਤਿਆਰ ਹੋ ਜਾਂਦਾ ਲੋੜ ਤੋਂ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਆਪਣਾ ਜੀ 1,10,000 ਰੁਪਈਆ ਜੀ।
1,10,000, ਮਾਣ ਤਾਨ ਹੋ ਜੂ ਬਾਈ ਜੀ?
ਮਾਣ ਤਾਨ ਜ਼ਰੂਰ ਹੋਊਗਾ ਜੀ।
ਲਓ ਵੀ ਸੱਜਣੋ, 1,10,000 ਮੁੱਲ ਆ।
ਠੰਡੀ ਸੀਲ ਬਹੁਤ ਆ, ਜਿਵੇਂ ਮਰਜ਼ੀ ਹੱਥ ਬੰਦਾ ਲਾਈ ਜਾਵੇ ਜੀ।
ਠੀਕ ਹੈ ਜੀ, ਮਾਰ ਕੇ ਵਿਖਾ ਦਿਓ ਹੱਥ। ਤੇ ਬਣਦਾ ਮਾਣ ਤਾਨ ਇਹਦੇ ਵਿੱਚੋਂ ਤੁਹਾਡਾ ਜ਼ਰੂਰ ਕੀਤਾ ਜਾਊਗਾ। ਸੀਲ ਸਲੱਗ ਝੋਟੀ ਬਹੁਤ ਆ, ਦੇਖ ਸਕਦੇ ਹੋ ਤੁਸੀਂ, ਬਾਈ ਜੀ ਹੱਥ ਮਾਰ ਰਿਹਾ ਤੇ ਬਹੁਤ ਹੀ ਜ਼ਿਆਦਾ ਸ਼ਾਂਤ ਸੁਭਾਅ ਦੀ ਆ ਦੋਸਤੋ। ਜਿਸ ਵੀ ਕਿਸੇ ਵੀਰ ਨੂੰ ਇਹ ਝੋਟੀ ਪਸੰਦ ਆ ਤਾਂ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰ ਲਾਵਾਂਗੇ। ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਹੋ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ ਤੇ ਜਲਦੀ ਮਿਲਦੇ ਹਾਂ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।